ਚਲਣ ਆਏ ਬੰਦੇ ਤੁਹਾਡੇ ਪਤਾ ਕੀ ਬੋਲੇ ਵਾਰ-ਵਾਰ ਤੁਸੀਂ ਪੈਨਸ਼ਨ ਲੈਣ ਆ ਜਾਂਦੇ ਵਾਰ-ਵਾਰ ਉਹਦਾ ਦਿਮਾਗ ਫਿਰਿਆ ਵਾਰ-ਵਾਰ ਉਹ ਪੈਨਸ਼ਨ ਲੈਣ ਆਉਂਦਾ ਤੁਸੀਂ ਦਾਨ ਕਰਦੇ ਫਿਰਦੇ ਹੋ ਪੈਨਸ਼ਨ ਕਿਸ ਨੂੰ ਅਸੀਂ ਨਹੀਂ ਤੁਹਾਡੇ ਨਾਲ ਮਿਸ ਮੈਮ ਕਿੱਥੇ ਲੈ ਕੇ ਗਏ ਕਿਹਨੂੰ ਦਿੱਤੇ ਪੈਸੇ ਤੁਸੀਂ ਕੈਮਰਾ ਚੈੱਕ ਕਰਾਓ ਕਰਦੇ ਦਿੱਤੇ ਮਾਤਾ ਨੂੰ ਪੈਸੇ ਅੱਜ ਤੁਸੀਂ ਤੁਸੀਂ ਕਹੀ ਹਣੇ ਦਿੱਤੇ ਪੈਸੇ ਤੁਸੀਂ ਮੋੜਾ ਸੀ ਆ ਤੁਹਾਡੀ ਮੈਡਮ ਕਹੀ ਜਾਂਦੀ ਮੈਂ ਮੈਂ ਮੰਮੀ ਪੈਸੇ ਲੱਗੇਗੇ ਪੈਸੇ ਤਾਂ ਲੈ ਕੇ ਨਹੀਂ ਗਏ ਤੁਸੀਂ ਕੈਮਰਾ ਦਿਖਾਓ ਕਿੱਥੇ ਲੱਗੇਗੇ ਐਂਟਰੀ ਪੈ ਗਈ ਪੈਸੇ ਕਿਹਨੂੰ ਦਿੱਤੇ ਤੁਸੀਂ ਤੁਸੀਂ ਮੈਨੂੰ ਕੈਮਰਾ ਦਿਖਾਓ ਤੁਸੀਂ ਪੈਸੇ ਦਿੱਤੇ ਦਾ ਤੁਸੀਂ ਕਸਟਮਰ ਨੂੰ ਪੈਸੇ ਨਹੀਂ ਦਿੱਤੇ ਤੁਸੀਂ ਐਂਟਰੀ ਤੁਸੀਂ ਭਾਈ ਬੈਠੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਮਾਤਾ ਨਹੀਂ ਹੁੰਦਾ ਕੂਟਾ ਲੱਗਦਾ ਮਾਤਾ ਨੂੰ ਪੈਸੇ ਤੁਸੀਂ ਦਿੱਤੇ ਤੁਸੀਂ ਰਿਸਿਵ ਤੁਸੀਂ ਮੈਨੂੰ ਪੈਸੇ ਦਿਖਾਓ ਦਿੰਦੇ ਦਿਖਾਓ ਤੁਸੀਂ ਐਂਟਰੀ ਪਾ ਕੇ ਬੈਗੇ ਆਪਦੇ ਕੋਲੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਤਾਂ ਹੋਲੀ ਗੱਲ ਕਰੋ ਵੀਰੇ ਤੁਸੀਂ ਹੋਲੀ ਨਹੀਂ ਤੁਸੀਂ ਮਾਤਾ ਜੀ ਨੂੰ ਏਦਾਂ ਬੋਲਿਆ ਬੰਦਾ ਤੁਹਾਡਾ ਕਹਿੰਦਾ ਤੁਸੀਂ ਵਾਰ-ਵਾਰ ਪੈਸੇ ਲੈਣ ਆਏ ਨੇ ਦੇਖੀ ਨਾ ਮੰਮੀ ਤੂੰ ਏਦਾਂ ਉੜੀਂਦਾ ਗੱਲ ਉਲਟਾ ਤੁਸੀਂ ਉਲਟਾ ਬੋਲਦੇ ਮਾਤਾ ਨੂੰ ਬੇਵਕੂਫ ਬਣਾਉਂਦੇ ਤੁਸੀਂ ਆਹ ਠੋਡਾ ਬੰਦਾ ਵਾਰ-ਵਾਰ ਮਾਤਾ ਨੂੰ ਵਾਰ-ਵਾਰ ਬੋਲਿਆ ਗੱਲ ਫਲ ਦੇ ਤੇ ਮਾਤਾ ਨਾਲ ਤੇ ਗੱਲ ਹੀ ਨਹੀਂ ਹੋਈ ਮਾਤਾ ਨਾਲ ਗੱਲ ਕਿਉਂ ਨਹੀਂ ਗੱਲ ਹੈ ਤੁਸੀਂ ਬੋਲਿਆ ਉਸ ਦਿਨ ਤੁਸੀਂ ਪੈਸੇ ਲੈਣ ਆਏ ਬੰਦੇ ਤੁਹਾਡੇ ਪਤਾ ਕੀ ਬੋਲੇ ਵਾਰ-ਵਾਰ ਤੁਸੀਂ ਪੈਨਸ਼ਨ ਲੈਣ ਆ ਜਾਂਦੇ ਹੋ ਵਾਰ-ਵਾਰ ਉਹਦਾ ਦਿਮਾਗ ਫਿਰਿਆ ਅਸੀਂ ਇਹ ਤੁਹਾਡੇ ਨਾਲ ਮਿਸ ਮੈਂ ਕਿੱਥੇ ਲੈ ਕੇ ਗਈ ਕਿਹਨੂੰ ਦਿੱਤੇ ਪੈਸੇ ਤੁਸੀਂ ਕੈਮਰਾ ਚੈੱਕ ਕਰਾਓ ਕਰਦੇ ਦਿੱਤੇ ਮਾਤਾ ਨੂੰ ਪੈਸੇ ਅੱਜ ਤੁਸੀਂ ਤੁਸੀਂ ਕਹੀ ਜਨ ਦਿੱਤੇ ਪੈਸੇ ਤੁਸੀਂ ਮੋੜਾ ਦੇ ਆ ਤੁਹਾਡੀ ਮੈਡਮ ਕਹੀ ਜਾਂਦੀ ਮੈਂ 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 ਮੰਮੀ ਪੈਸੇ ਲੱਗੇਗੇ ਪੈਸੇ ਤਾਂ ਲੈ ਕੇ ਨਹੀਂ ਗਏ ਤੁਸੀਂ ਕੈਮਰਾ ਦਿਖਾਓ ਕਿੱਥੇ ਲੱਗੇਗੇ ਐਂਟਰੀ ਪੈ ਗਈ ਪੈਸੇ ਕਿਹਨੂੰ ਦਿੱਤੇ ਤੁਸੀਂ ਤੁਸੀਂ ਮੈਨੂੰ ਕੈਮਰਾ ਦਿਖਾਓ ਤੁਸੀਂ ਪੈਸੇ ਦਿੱਤੇ ਦਾ ਤੁਸੀਂ ਕਸਟਮਰ ਨੂੰ ਪੈਸੇ ਨਹੀਂ ਦਿੱਤੇ ਤੁਸੀਂ ਐਂਟਰੀ ਤੁਸੀਂ ਭਾਈ ਬੈਠੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਮਾਤਾ ਨੂੰ ਗੂਠਾ ਲੱਗਿਆ ਮਾਤਾ ਨੂੰ ਪੈਸੇ ਤੁਸੀਂ ਦਿੱਤੇ ਤੁਸੀਂ ਰਿਸਿਵ ਤੁਸੀਂ ਮੈਨੂੰ ਪੈਸੇ ਦਿਖਾਉਂਦੇ ਦਿਖਾਓ ਤੁਸੀਂ ਐਂਟਰੀ ਪਾ ਕੇ ਬੈਗੇ ਆਪਦੇ ਕੋਲੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਵੀਰੇ ਤੁਸੀਂ ਹੋਲੀ ਨਹੀਂ ਤੁਸੀਂ ਮਾਤਾ ਜੀ ਨੂੰ ਇਦਾਂ ਬੋਲਿਆ ਬੰਦਾ ਤੁਹਾਡਾ ਕਹਿੰਦਾ ਤੁਸੀਂ ਵਾਰ-ਵਾਰ ਪੈਸੇ ਲੈਣਾ ਹੋਏ ਨੇ ਦੇਖੀ ਨੀ ਮੰਮੀ ਤੂੰ ਇਦਾਂ ਥੋੜੀ ਹੁੰਦਾ ਕੋਈ ਗੱਲ ਉਲਟਾ ਤੁਸੀਂ ਉਲਟਾ ਬੋਲਦੇ ਮਾਤਾ ਨੂੰ ਬੇਵਕੂਫ ਬਣਾਉਂਦੇ ਤੁਸੀਂ ਆਹ ਥੋੜਾ ਬੰਦਾ ਵਾਰ-ਵਾਰ ਮਾਤਾ ਨੂੰ ਵਾਰ-ਵਾਰ ਬੋਲਿਆ ਗਲਤਫਹਿਲ ਦੇ ਇਥੇ ਮਾਤਾ ਨਾਲ ਤੇਰੀ ਵੀ ਗੱਲ ਹੀ ਨਹੀਂ ਹੋਈ ਮਾਤਾ ਦੇ ਨਾਲ ਕਿਉਂ ਨਹੀਂ ਗੱਲ ਤੁਸੀਂ ਬੋਲਿਆ ਉਸ ਦਿਨ ਤੁਸੀਂ ਫਸ ਲੈਣ ਆਏ ਬੰਦੇ ਤੁਹਾਡੇ ਪਤਾ ਕੀ ਬੋਲੇ ਵਾਰ-ਵਾਰ ਤੁਸੀਂ ਪੈਨਸ਼ਨ ਲੈਣ ਆ ਜਾਂਦੇ ਵਾਰ-ਵਾਰ ਉਹਦਾ ਦਿਮਾਗ ਫਿਰਿਆ ਵਾਰ-ਵਾਰ ਉਹ ਪੈਨਸ਼ਨ ਲੈਣ ਆ ਜਾਂ ਤੁਸੀਂ দান ਕਰਦੇ ਫਿਰਦੇ ਪੈਨਸ਼ਨ ਕਿਸੇ ਨੂੰ ਅਸੀਂ ਨਹੀਂ ਤੁਹਾਡੇ ਨਾਲ ਮਿਸ ਮੈਮ ਕਿੱਥੇ ਲੈ ਕੇ ਗਏ ਕਿਹਨੂੰ ਦਿੱਤੇ ਪੈਸੇ ਤੁਸੀਂ ਕੈਮਰਾ ਚੈੱਕ ਕਰਾਓ ਕਰਦੇ ਦਿੱਤੇ ਮਾਤਾ ਨੂੰ ਪੈਸੇ ਅੱਜ ਤੁਸੀਂ ਮੋਰਾਂ ਤੇ ਲੱਗੇ ਆਹ ਤੁਹਾਡੀ ਮੈਡਮ ਕਹੀ ਜਾਂਦੀ ਮੈਂ ਮੈਂ ਮਮਮੀ ਪੈਸੇ ਲੱਗੇਗੇ ਪੈਸੇ ਤਾਂ ਲੱਗੇ ਨਹੀਂ ਗਏ ਤੁਸੀਂ ਕੈਮਰਾ ਦਿਖਾਓ ਕਿੱਥੇ ਲੱਗੇਗੇ ਐਂਟਰੀ ਪੈ ਗਈ ਪੈਸੇ ਲੱਗੇ ਨੂੰ ਦਿੱਤੇ ਤੁਸੀਂ ਤੁਸੀਂ ਮੈਨੂੰ ਕੈਮਰਾ ਦਿਖਾਓ ਤੁਸੀਂ ਪੈਸੇ ਦਿੱਤੇ ਦਾ ਤੁਸੀਂ ਕਸਟਮਰ ਨੂੰ ਪੈਸੇ ਨਹੀਂ ਦਿੱਤੇ ਤੁਸੀਂ ਐਂਟਰੀ ਤੁਸੀਂ ਭਾਈ ਬੈਠੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਮਾਤਾ ਨੂੰ ਕੂਟਾ ਲੱਗੇ ਮਾਤਾ ਨੂੰ ਪੈਸੇ ਤੁਸੀਂ ਦਿੱਤੇ ਤੁਸੀਂ ਰਿਸਿਵ ਤੁਸੀਂ ਮੈਨੂੰ ਪੈਸੇ ਦਿਖਾਓ ਦਿੰਦੇ ਦਿਖਾਓ ਤੁਸੀਂ ਐਂਟਰੀ ਪਾ ਕੇ ਬੈਗੇ ਆਪਦੇ ਕੋਲੇ ਪੈਸੇ ਤੁਸੀਂ ਦਿੱਤੇ ਨਹੀਂ ਕਸਟਮਰ ਨੂੰ ਵੀਰੇ ਤੁਸੀਂ ਹੋਲੀ ਨਹੀਂ ਤੁਸੀਂ ਮਾਤਾ ਜੀ ਨੂੰ ਇਦਾਂ ਬੋਲਿਆ ਬੰਦਾ ਤੁਹਾਡਾ ਕਹਿੰਦਾ ਤੁਸੀਂ ਵਾਰ-ਵਾਰ ਪੈਸੇ ਲੈਣਾ ਹੋਏ ਨੇ ਦੇਖੀ ਨੀ ਮੰਮੀ ਤੁਸੀਂ ਇਦਾਂ ਢੋਲੀ ਹੁੰਦਾ ਗੱਲ ਉਲਟਾ ਤੁਸੀਂ ਉਲਟਾ ਬੋਲਦੇ ਮੈਂ ਤੁਹਾਨੂੰ ਬੇਵਕੂਫ ਬਣਾਉਨੇ ਤੁਸੀਂ ਆਹ ਠੋਡਾ ਬੰਦਾ ਵਾਰ-ਵਾਰ ਮਾਤਾ ਨੂੰ ਵਾਰ-ਵਾਰ ਬੋਲਿਆ ਗਲਤਫਲ ਦੇ ਤੇ ਮਾਤਾ ਤੇਰੀ ਵੀ ਗੱਲ ਹੀ ਨਹੀਂ ਹੋਈ ਮਾਤਾ ਦੇ ਨਾਲ ਕਿਉਂ ਨਹੀਂ ਗੱਲ ਕੀਤੀ ਤੁਸੀਂ ਬੋਲਿਆ ਉਹਦੋਂ ਤੁਸੀਂ